ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਗਰਦੀਪ ਸਿੰਘ ਕੋਟੜਾ ਬਲਾਕ ਬਸੀ ਪਠਾਣਾ ਬੀਕੇ ਜੂ ਇਕਤਾ ਸਿਦੂ ਦਾ ਪ੍ਰਧਾਨ ਬੋ ਰਿਹਾ ਹਾਂ ਭਰਾਵੋ ਅੱਜ ਫੇਰ ਦੁਬਾਰਾ ਮੈਂ ਇੱਥੇ ਜੋ ਕਿ ਐਸਵਾਈਐਲ ਨਹਿਰ ਇਹਦੇ ਵਿੱਚ ਖੈੜ ਦੀਆਂ ਕਲੋਨੀਆਂ ਦਾ ਗੰਦਾ ਪਾਣੀ ਜੋ ਕੇ ਪੈ ਰਿਹਾ ਪਹਿਲਾਂ ਅਸੀਂ ਆਇਆ ਤਾਂ ਮੈਂ ਤਕਰੀਬਨ ਮਹੀਨੇ ਹੋ ਗਏ ਹੋਣੇ ਮੈਨੂੰ 3 ਤੇ 4 ਦੇ ਲਗਭਗ ਮਹੀਨੇ ਹੋ ਗਏ ਉਦੇ ਉੱਪਰ ਹੀ ਜ਼ਿਆਦਾ ਸਮਾਂ ਹੋ ਗਿਆ ਹੋਗਾ ਐ ਸਲਾਈਲ ਮੈਨੂੰ ਪਹਿਲਾਂ ਵੀ ਸੀ ਦੇਖ ਕੇ ਗਏ ਤੇ ਜਦ ਜਿਹੜਾ ਇਹ ਪਾਣੀ ਆ ਇਹ ਬਿਲਕੁਲ ਥੱਲੇ ਤਾਂ ਹੁਣ ਪਾਣੀ ਆ ਜਿਹੜਾ ਇਹ ਤਕਰੀਬਨ 5 ਕੋ ਫੁੱਟ ਪਾਣੀ ਆ ਜਿਹੜਾ ਇਹ ਇਹ ਸਿਰਫ ਰਹਿ ਗਿਆ ਨਹਿਰ ਦੇ ਉੱਪਰ ਆਉਣ ਦੇ ਕੰਡਿਆਂ ਦੇ ਬਰਾਬਰ ਉਰੇ 5 ਫੁੱਟ ਰਹਿ ਗਿਆ ਬੰਨ ਲੱਗਿਆ ਵਾ ਸਾਰਾ ਆ ਇਧਰਲੇ ਪਾਸੇ ਤੇ ਆਹ ਜਿਹੜਾ ਕਾਗਜ਼ ਲੱਗਿਆ ਵਾ ਇਹਨੂੰ ਬਹੁਤ ਤਕੜਾ ਕਾਗਜ਼ ਲਾਇਆ ਵਾ ਤਾਂ ਕੋਈ ਸ਼ਤਾਨੀ ਕਰਕੇ ਗਿਆ ਇਹ ਕਾਗਜ਼ ਵੀ ਪਾੜਤਾ ਇੱਥੇ ਤੇ ਆਹ ਬੰਨ ਪਰ ਤੇ ਬਹੁਤ ਅਗੜਾ ਇਹ ਬੰਨ ਲੱਗਿਆ ਪਾਉਰ ਇਹ ਐਸ ਬਾਈ ਆ ਨਹਿਰ ਦੇ ਉੱਪਰ ਤੇ ਮੇਰੇ ਕਈ ਦੰਦੀ ਮੈਨੂੰ ਕਹਿ ਰਹੀ ਵੀ ਰਹੇ ਤੇ ਕਈ ਜਣੇ ਕਿ ਪ੍ਰਧਾਨ ਜੀ ਕਹਦੇ ਉੱਥੇ ਚੱਲ ਕੇ ਤੁਸੀਂ ਦੇਖਿਓ ਉਹ ਬੰਨ ਜਦ ਮਰਜੀ ਟੁੱਟ ਸਕਦਾ ਜਾਂ ਨਹਿਰ ਕਿਸੇ ਪਾਸਿਓਂ ਟੁੱਟ ਸਕਦੀ ਆ ਜਾਂ ਬਸੀ ਵਾਲੇ ਪਾਸੇ ਨੂੰ ਇਧਰੋਂ ਨਹਿਰ ਟੁੱਟ ਸਕਦੀ ਆ ਇਹ ਇੱਥੇ ਤੁਸੀਂ ਦੇਖ ਸਕਦੇ ਆ ਸੈਫ ਹਲਾ ਇਹਦੇ ਏਠਾਂ ਬਹੁਤ ਵੱਡਾ ਸੈਫ ਹਲਾ ਆ ਆ ਸੈਫ ਹਲਾ ਜਿਹੜਾ ਤੇ ਥੱਲੇ ਪਾਣੀ ਵੀ ਸਿਮਾਰ ਹੋ ਰਿਹਾ ਪਹਿਲਾਂ ਪਾਣੀ ਜਿਵੇਂ ਬਿਲਕੁਲ ਸੁੱਕਾ ਪਿਆਤਾ ਹੁਣ ਏਹੜਾ ਪਾਣੀ ਸੈਫ ਬਿਲਕੁਲ ਵੀ ਚਲੇਗਾ ਵੀ ਭਰ ਰਿਹਾ ਸੈਫ ਹਲਾ ਵੀ ਇਧਰੇ ਪਾਸ ਜਾ ਇਧਰ ਤਾਜਵਾਰਾ ਪਿੰਡ ਆ ਗਿਆ ਜਾਂ ਨਹਿਰ ਇਧਰੋਂ ਟੁੱਟੂਗੀ ਹੋਰ ਇਧਰ ਨੇ ਪਾਸੇ ਵੀ ਅਸੀਂ ਅੱਗੇ ਜਾ ਕੇ ਤੁਹਾਨੂੰ ਸਾਰਾ ਕੁਝ ਦ੍ਰਿਸ਼ੀ ਦਾ ਦਿਖਾਵਾਂਗੇ ਜੋ ਹਾਲਾਤ ਇੱਥੇ ਬਣੇ ਹੋਏ ਆਂ ਜਦ ਵੀ ਜਾਂ ਨਹਿਰ ਟੁੱਟੇ ਕਿਸੇ ਪਾਸੇ ਤੇ ਜਾਂ ਟੁੱਟੇ ਬੰਨ ਕੋਈ ਕੋਈ ਜੀ ਵੀ ਹੋ ਸਕਦਾ ਕਿਸੇ ਟਾਈਮ ਵੀ ਹੋ ਸਕਦਾ ਇਹ ਨਹੀਂ ਹੈਗਾ ਕੋਈ ਭਰੋਸਾ ਨਹੀਂ ਚੀਜ਼ ਦਾ ਹੈਗਾ ਹਾਲੇ ਬਾਰਿਸ਼ ਨਹੀਂ ਹੋਈ ਜਦ ਬਾਰਿਸ਼ ਨੇ ਪੈ ਜਾਣਾ ਔਰ ਪਾਣੀ ਮੈਗਾ ਨਾ ਇੰਨਾ ਆ ਰਿਹਾ ਖੇੜ ਦੀਆਂ ਗੰਦੀਆਂ ਕਲੋਨੀਆਂ ਦਾ ਗੰਦਾ ਪਾਣੀ ਆ ਜਿਹੜਾ ਉਹ ਸਿੱਧਾ ਐਸਵੀਐਲ 'ਚ गिरਦਾ ਹੈ ਪ੍ਰਸ਼ਾਸਨ ਨੇ ਅਜੇ ਤੱਕ ਕੋਈ ਸਾਰ ਨਹੀਂ ਦਿੱਤੀ ਹੈਗੀ ਕਿੰਨੀਆਂ ਪ੍ਰਸ਼ਾਸਨਗਿਰ ਖਾਇਡ ਦੇ ਨਾਲ ਮੀਟਿੰਗਾਂ ਕਰ ਲਈਆਂ ਫਤੇਗੜ ਸਾਹਿਬ ਮੀਟਿੰਗਾਂ ਕਰ ਲਈਆਂ ਡੀਜੀ ਸਾਹਿਬ ਨਾਲ ਕਹਿੰਦੇ ਅਸੀਂ ਲਿਖ ਕੇ ਦਿੱਤਾ ਵਾ ਸਭ ਕੁਝ ਦੇਖ ਸਕਦੇ ਆ ਚੈੱਕ ਕਰ ਸਕਦੇ ਆ ਤੁਸੀਂ ਆਰਟੀਆਈ ਪਾ ਕੇ ਕਢਾ ਸਕਦੇ ਆ ਜਿਹੜੀਆਂ ਰਿਪੋਰਟਾਂ ਮੈਂ ਕਹਿੰਦੀ ਆ ਉੱਪਰ ਭੇਜੀ ਮੈਂ ਡੀਜੀ ਸਾਹਿਬ ਕਹਿੰਦੇ ਤੇ ਉਹਦੇ ਬਾਅਦ ਜਿਹੜੀ ਫਾਈਲ ਹੈ ਬਣਾ ਕੇ ਸਾਰੀ ਭਗਵੰਤ ਮਾਨ ਕੋਲ ਵੀ ਗਈ ਵੀ ਆ ਮੁੱਖ ਮੰਤਰੀ ਸਾਹਿਬ ਕੋਲ ਵੀ ਪਰ ਕਿਸੇ ਨੇ ਪ੍ਰਸ਼ਾਸਨ ਨੇ ਕੋਈ ਇਹਦੇ ਬਾਰੇ ਨਹੀਂ ਦਾ ਕਦਮ اٹھਾਇਆ ਹੈਗਾ ਜਦ ਇਹਨੇ ਟੁੱਟਣਾ ਨਹਿਰ ਨੇ ਪੰਜ ਬਾਜ ਫੁੱਟ ਖੜਾ ਪਾਣੀ 5 ਫੁੱਟ ਦੇਖ ਲਓ ਕਿੰਨਾ ਹੁੰਦਾ ਔਰ ਫਸਲਾਂ ਵੀ ਨਾਲੇ ਤਬਾਹ ਹੋਣਗੀਆਂ ਔਰ ਪਾਣੀ ਨੇ ਫਿਰ ਕਿੰਨੇ ਪਿੰਡ ਡੱਬਣੇ ਆ ਪਹਿਲਾਂ ਇੱਧਰ ਆਪਣਾ ਲਸ਼ਮਨਗੜ ਬੜਵਾਲਾ ਨਾਨੂਵਾਲ ਹੁੰਦਾ ਹੋਂਦਾ ਖੇੜੀ ਭਾਈ ਦੀ ਜੈ ਸਿੰਘ ਵਾਲਾ ਤੇ ਇੱਧਰ ਲਾਗ ਪਿੰਡ ਆ ਗਿਆ ਨਾਹਲੇੜੀਆਂ ਫਿਰ ਆ ਗਿਆ ਖਰੌਡਾ ਜੈ ਸਿੰਘ ਵਾਲਾ ਦੇ ਹੋਂਦਾ ਹੋਂਦਾ ਨਗਾਵਾ ਕਲੇਰਾ ਨੂੰ ਪਾਣੀ ਨੇ ਬਜੀਦ ਪਰ ਇਹ ਪਿੰਡਾਂ ਲਗ ਤਕਰੀਬਨ 35-40 ਪਿੰਡਾਂ ਜਿਹੜੇ ਇਹ ਪਾਣੀ ਨੇ ਖਤਮ ਕਰਦ ਰਿਹਾ ਤਬਾਹ ਕਰਦ ਰਿਹਾ ਫੇਰ ਪਾਣੀ ਉਰੇ ਨਹੀਂ ਰੁਕੂਗਾ ਇਹ ਸ੍ਰੀ ਫਤਿਹਗੜ੍ਹ ਸਾਹਿਬ ਪਵਿੱਤਰ ਧਰਤੀ ਆ ਸ਼ਹੀਦਾਂ ਦੀ ਜਿਹੜੀ ਇਹ ਗੰਦੇ ਪਾਣੀ ਨੇ ਉੱਥੇ ਜਾਣਾ ਉਹ ਪਵਿੱਤਰ ਧਰਤੀ ਨੂੰ ਇਹ ਗੰਦਾ ਕਰਦ ਰਿਹਾ ਜਾ ਕੇ ਪਾਣੀ ਨੇ ਇੰਨਾ ਪਾਣੀ ਆ ਜਿਹੜਾ ਇਹ ਜਾਊਗਾ ਫੇਰ ਬਸੇ ਬਣਾਣਾ ਸ਼ਹਿਰ ਆ ਜਿਹੜਾ ਉਹ ਵੀ ਇਹ ਗੱਲ ਖਤਮ ਹੋਣਾ ਅਗਲਾ ਸ਼ਹਿਰ ਆ ਜੇਣਾ ਸਰਹੰਦ ਸਰਹੰਦ ਪਹਿਲਾਂ ਵੀ ਡੁੱਬਿਆ ਆ ਦੁਬਾਰਾ ਫੇਰ ਉਹ ਪਾਣੀ ਇਹੇ ਲਪੇਟ ਦੇ ਵਿੱਚ ਹੋਣੀ ਆਉਣੀ ਆਉਣਾ ਇਸ ਲਈ ਅਸੀਂ ਤੁਹਾਨੂੰ ਇਹ ਜਿਹੜੀ ਚੀਜ਼ ਦੱਸ ਰਹੇ ਹਾਂ ਆਪਣੇ ਇਲਾਕਾ ਨਿਵਾਸੀਆਂ ਨੂੰ ਜਿੰਨੇ ਵੀ ਸਾਡੇ 35 42 ਪਿੰਡਾਂ ਬਸੀ ਪੜਾਣਾ ਬਲਾਕ ਦੇ ਚਾਹੇ ਸਰੰਦ ਬਲਾਕ ਦੇ ਆਜਣ ਚਾਹੇ ਸ਼ਹਿਰ ਆਜਣ ਚਾਹੇ ਬਸੀ ਵਿਖਾ ਸ਼ਹਿਰ ਦੇ ਭਰਾ ਵੀਰ ਭੈਣਾਂ ਸਾਰੇ ਆਜਣ ਭਰਾਵੋ ਇਹ ਮੌਕੇ ਨੂੰ ਤੁਸੀਂ ਹੱਥੋਂ ਜਾਣ ਨਾ ਦਓ ਕੋਈ ਵੀ ਹੈਜੀ ਅਸੁਖ ਵੀ ਘਟਾ ਨਾ ਵਾਪਰ ਜਿਵੇ ਤੁਹਾਨੂੰ ਇਹ ਭੁਗਤ ਨਹੀਂ ਪੈ ਜਿਵੇ ਪਹਿਲਾਂ ਵੀ ਕਿਸੇ ਸਾਰ ਨਹੀਂ ਲੱਤੀ ਹੈਗੀ ਹੁਣ ਵੀ ਕੋਈ ਇਸਾਰ ਨਹੀਂ ਲੈ ਰਿਹਾ ਹੈਗਾ ਸਾਡੇ ਕੋਲੇ ਇਹ ਕੇਸ ਪਹਿਲਾਂ ਵੀ ਆਇਆ ਤਾਂ ਹੁਣ ਵੀ ਹੈਗਾ ਮੈਂ ਤਾਂ ਅਸੀਂ ਹਰ ਟਾਈਮ ਤਤਵਰ ਰਹਨੇ ਆ ਜਦ ਮਰਜ਼ੀ ਕੋਈ ਬੰਦਾ ਸਾਨੂੰ ਕਾਲ ਕਰਕੇ ਬੁਲਾ ਸਕਦਾ ਵੀ ਸਾਡੇ ਘਰ ਜਥੇਬੰਦੀ ਖੜੀ ਨਹੀਂ ਭਾਰਤੀ ਕਿਸਾਨ ਯੂਨੀਅਨ ਇਕਤਾ ਸਿੱਧੂ ਜਥੇਬੰਦੀ ਡਟ ਕੇ ਖੜੀ ਆ ਔਰ ਡਟੀ ਰਹੂਗੀ ਹਰ ਟਾਈਮ ਜਦ ਵੀ ਸਾਨੂੰ ਸਨੇਹਾ ਲਾਉਂਗੇ 24 ਘੰਟੇ ਅਸੀਂ ਤੁਹਾਡੀ ਸੇਵਾ ਚ ਹਾਜ਼ਰ ਰਹਨੇ ਆ ਆ ਕੇ ਆ ਕੇ ਦੱਸੋ ਆਪਾਂ ਕੋਈ ਨਾ ਕੋਈ ਹੱਲ ਪ੍ਰਸ਼ਾਸਨ ਕੋਈ ਇਹ ਕੱਢੇ ਇਹ ਪਾਣੀ ਨੂੰ ਕਿੱਕਣਾ ਕੱਢਣਾ ਇਹ ਹੁਣ ਪ੍ਰਸ਼ਾਸਨ ਨੇ ਦੇਖਣਾ ਨਹੀਂ ਤਵਾਹੀਏ ਪਾਣੀ ਨੇ ਮਚਾਉਣੀਓ ਮਚਾਉਣੀ ਆ ਭਰਾਵੋ ਇਸੇ ਲਈ ਇਹ ਮਾੜੇ ਦਿਖਾਓ ਜੀ ਇੱਧਰ ਤੇ ਸਵਾਰ ਕੇ ਆ ਪਾਸਾ ਦਿਖਾ ਦਿਓ ਇੱਧਰਲੇ ਪਾਸੇ ਹੋ ਕੇ ਕਿਉਂਕਿ ਇਹ ਪਾਣੀ ਆ ਜਿਹੜਾ ਦੇਖ ਲਓ ਲਓ ਆ ਸਾਰਾ ਇੱਥੇ ਤੇ ਜਿਹੜਾ ਇਹ ਕਾਗਜ ਆ ਜਿਹੜਾ ਇਹ ਪਾਟ ਚੁੱਕਿਆ ਪਾਣੀ ਆ ਜਿਹੜਾ ਪਰਲੇ ਪਾਸੇ ਆ ਨਹਿਰ ਦਾ ਸਵਾਈਲ ਦਾ ਤੇ ਦੇਖ ਦੇ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਪਾਣੀ ਆ ਜਿਹੜਾ ਇਹ ਭਰੇ ਆ ਖੜਾ ਇਹ ਪੰਜ ਗਵਟਕ ਤਕਰੀਬਨ ਇਹ ਪਾਣੀ ਥੱਲੇ ਆ ਨਹਿਰ ਤੇ ਜਦ ਮਰਜੀ ਇਹ ਨਹਿਰ ਆ ਕੇ ਟੁੱਟ ਸਕਦੀ ਹੈ ਇਹਦਾ ਕੋਈ ਭਰੋਸਾ ਨਹੀਂ ਕਦ ਟੁੱਟ ਜੀਵੇ ਕਿਹੜੇ ਮੌਕੇ ਟੁੱਟ ਜੀਵੇ ਇਹ ਇਹਨੇ ਤਵਾਹੀ ਦਾ ਬਸੀ ਮਠਾਣਾ ਬਲਾਕ ਦੇ ਜਿੰਨੇ ਵੀ ਪਿੰਡ ਆਉਂਦੇ ਆ 35 40 ਆਉਨੇ ਆ ਤਵਾਹੀ ਮਚਾਉਣੀਓ ਮਚਾਉਣੀ ਆ ਪਾਣੀ ਨੇ ਜਦ ਮਰਜੀ ਇਹ ਪਾਣੀ ਟੁੱਟ ਕੇ ਮਚਾ ਸਕਦਾ ਕੋਈ ਵੀ ਚਾਹੇ ਮਜ਼ਦੂਰ ਆ ਚਾਹੇ ਕਿਸਾਨ ਆ ਉਨੇ ਬਚਣਾ ਪਰ ਆ ਉਹ ਕਿਸੇ ਨਹੀਂ ਹੋਏਗਾ ਤੁਹਾਡੇ ਘਰਾਂ ਦੇ ਸਮਾਨ ਖਰਾਬ ਸਾਰੇ ਹੋ ਜਣੇ ਆ ਹੁਣ ਤੁਹਾਨੂੰ ਅਸੀਂ ਬੇਨਤੀ ਕਰਦੇ ਆ ਕਿ ਆਪ ਇਸ ਨੂੰ ਗੌਰ ਕਰੀਏ ਆਪਾਂ ਇਸ ਕੰਮ ਦੀ ਸਾਰੇ ਦੀ ਅਸੀਂ ਇੱਧਰ ਤੇ ਚੱਲਦੇ ਚੱਲਦੇ ਨਾ ਨਾਲ ਇਹੜੀਆਂ ਕੋਈ ਜਿਹੜਾ ਬੰਨ ਬੰਨ ਲਾਇਆ ਵਾ ਵਿਚ ਨਹਿਰ ਦੇ ਉਹ ਪਿੰਡ ਕੋਲ ਹੁੰਦੇ ਹੁੰਦੇ ਦੂਏ ਪਾਸੇ ਇਧਰੇ ਪਾਸੇ ਨਾਲ ਏੜੀਆਂ ਤੇ ਦੂਜੀ ਸਾਈਡ ਆਪਣਾ ਅਜੇੰਦਾ ਤਾਜਪੁਰਾ ਤਾਜਪੁਰੇ ਅਸੀਂ ਹੁੰਦੇ ਹੁੰਦੇ ਨਹਿਰ ਦੇ ਦੇਖਿਆ ਜਦਾ ਕਿ ਇਧਰ ਪਿੰਡ ਬਡਵਾਲੀ ਆ ਗਿਆ ਏ ਸਾਈਡ ਇਧਰੇ ਅਸੇ ਪਿੰਡ ਬਡਵਾਲੀ ਆ ਗਿਆ ਇਧਰੇ ਪਾਸੇ ਤੇ ਇਧਰ ਆ ਗਿਆ ਲਸ਼ਮਨਗੜ ਆ ਗਿਆ ਇਧਰ ਪਿੰਡ ਆ ਅਸੀਂ ਫਿਰ ਆ ਗਏ ਇਧਰ ਦੇਖਦੇ ਦੇਖਦੇ ਥੱਲੇ ਪੁਆਇੰਟ ਜੀ ਹਾਂਜੀ ਅਸੀਂ ਨਾ ਫੇਰ ਉਧਰ ਤੇ ਆਉਂਦੇ ਆਉਂਦੇ ਨਾ ਨਹਿਰ ਦੇ ਨਾਲ-ਨਾਲ ਆ ਗਈ ਆ ਦੇਖਿਆ ਆ ਬੜਵਾਲੀ ਪਿੰਡ ਆ ਕੇ ਇਧਰੇ ਪਾਸੇ ਇਧਰੇ ਆ ਗਿਆ ਲక్ష్ਮਣਗੜ ਆ ਗਿਆ ਆ ਬੜਵਾਲਾ ਆ ਗਿਆ ਕੋਲੇ ਲక్ష్ਮਣਗੜ ਦੇ ਜੀ ਇਹ ਨਹਿਰ ਆ ਜਿਹੜੀ ਇੱਥੇ ਬਿਲਕੁਲ ਬਰਾਬਰ ਆ ਚੁੱਕੀ ਆ ਉੱਥੇ ਦਾ 5 ਫੁੱਟ ਦਾ ਫਰਕਾ ਪਾਣੀ ਦਾ ਉਰੇ ਹੈਗਾ ਤਕਰੀਬਨ 3 ਫੁੱਟ ਦੇ ਘਟ ਹੋਊਗਾ ਪਾਣੀ ਇਹ ਇੱਥੇ ਬਰਾਬਰ ਜੇ ਤਕਰੀਬਨ ਪਾਣੀ ਇਹ ਆਇਆ ਵਾ ਪਹਿਲਾ ਜਿਹੜਾ ਪਾਣੀ ਐ ਸਾਨੂੰ ਐਂ ਲੱਗਦਾ ਤਾਂ ਵੀ ਉੱਧਰ ਨੂੰ ਇਹ ਪਾਣੀ ਟੁੱਟੂਗਾ ਉੱਧਰ ਤਾਂ ਟੁੱਟਣ ਦੀ ਘੱਟ ਸੁਭਾਵਨਾ ਜੀ ਲੱਗਦੀ ਆ ਪਾਣੀ ਜਿਹੜਾ ਟੁੱਟਣਾ ਐ ਇਹ ਇਧਰੇ ਬਸ ਰੁੱਟਣੀ ਜ਼ਿਆਦਾ ਸੁਭਾਵਨਾ ਐ ਲਛਮਣ ਗੜ੍ਹ ਦੇ ਪਾਸੇ ਨੂੰ ਨਹਿਰ ਨੇ ਇਹਨੇ ਨਹਿਰ ਨੇ 3 ਫੁੱਟ ਪਾਣੀ ਐ ਜੀ ਆਹ ਚੰਗੀ ਤਰ੍ਹਾਂ ਦਿਖਾਓ ਜੀ ਨਾਲ ਲੱਗ ਕੇ ਨਾ 3 ਕੁ ਫੁੱਟੇ ਪਾਣੀ ਐ ਬਸ ਜੀ ਜੇ ਮੈਂ ਐਂ ਚੂਲੀ ਭਰ ਲਵਾਂ ਨਾ ਇੱਕਣਾ ਐਂ ਹੋ ਕੇ ਮੈਂ ਐਂ ਚੂਲੀ ਭਰ ਹੋ ਜੂਗੀ ਰਾਮ ਨਾਲ ਐਂ ਉਰੇ ਚੂਲੀ ਭਰ ਹੁੰਦੀ ਐ ਪਾਣੀ ਦੀ ਇੱਕਣਾ ਇਹ ਤਕਰੀਬਨ ਮੇਰੇ ਸਾਲ ਦੇ 3 ਫੁੱਟ ਏਰੀਆ ਲੱਗਦਾ ਔਰੇ ਮੈਨੂੰ ਇਧਰਲੇ ਪਾਸੇ ਨੂੰ ਜਿਹੜਾ ਪਾਣੀ ਆ ਇਹ ਇਹਨਾਂ ਟੁੱਟ ਜਣੀ ਇਧਰੋਂ ਜਦ ਵੀ ਬਾਰਸ਼ ਪਾਊਗੀ ਬਾਰਸ਼ ਜਦ ਪੈਣੀ ਹੈ ਨਹਿਰ ਨਾਲ ਕਿਹਦਾ ਬਡਵਾਲੀ ਵਾਲੇ ਪਾਸੇ ਨੂੰ ਜਾਊਗੀ ਜਾਊਗੀ ਇੱਕ ਹੀ ਜਾਊਗੀ ਇਧਰ ਲਛਰ ਗਲ ਕਣੀ ਨੂੰ ਇਧਰ ਆ ਕੇ ਬਸੀ ਬਠਾਣਾ ਬਲਾਕ ਆ ਕੇ ਇਧਰ ਆ ਸਾਰਾ ਹੀ ਇਹ ਪਿੰਡ ਵੀ ਤਬਾਹ ਹੋਣਗੇ ਹੋਣਗੇ ਹਰ ਕੀਮਤ ਬੰਨਿਆ ਨੇ ਹੋਣੀ ਹੋਣਾ ਕੋਈ ਰੋਕ ਨਹੀਂ ਸਕਦਾ ਹੈਗਾ ਇਧਰਲੇ ਪਾਸੇ ਆ ਗਿਆ ਮਰੰਡੇ ਵਾਲਾ ਏਰੀਆ ਏਹ ਬਡਵਾਲੀ ਨੂੰ ਹੁੰਦਾ ਹੁੰਦਾ ਪਾਣੀ ਕਿਉਂਕਿ ਲੋਕ ਹਾਲੇ ਨੇਰੇ 'ਚ ਬੈਠੇ ਆ ਉਹ ਸਰਵਾ ਵਗੈਰਾ ਹੀ ਕਰਦੇ ਹੈਗੇ ਅਸੀਂ ਸਰਵਾ ਕਰਕੇ ਦੇਖਿਆ ਇਹਦਾ ਸਾਰਾ ਅਜ ਜੈਜਾ ਲਿਆ ਮੈਂ ਚੰਗੀ ਤਰ੍ਹਾਂ ਆ ਕੇ ਇਹ ਬਡਵਾਲੀ ਦੇ ਲੋਕ ਚਾਹੇ ਆ ਕੇ ਤਾਜਪੁਰਾ ਬਾਈਬਲ ਕਲਾ ਆ ਗਿਆ ਇੱਧਰ ਜਿਹੜੇ ਪਿੰਡ ਆ ਸਾਰੇ ਨੇਰੇ 'ਚ ਬੈਠੇ ਆ ਵੀ ਸਾਡੇ ਘਰੇ ਮਾਰ ਪੈਣੀ ਆ ਇਹਨਾਂ ਪਿੰਡਾਂ ਨੂੰ ਮਾਰ ਪੈਣੀ ਆ ਇੱਧਰਿਆਂ ਨੂੰ ਵੀ ਪੈਣੀ ਆ ਦੇਖ ਲਓ ਕਿੱਡੀ ਮਾਰ ਆਏ ਪਾਣੀ ਦੀ ਪਾਣੀ ਦਾ ਉਹਰੇ ਬਰਾਬਰੀ ਤਕਰੀਬਨ ਆ ਚੁੱਕਿਆ ਹੈ ਜੇ ਇੱਕ ਮੀਂਹ ਪੜ ਕੇ ਪੈ ਗਿਆ ਨਹਿਰ ਨੇ ਜੇ ਟੁੱਟ ਜਾਣਾ ਕੋਈ ਹੀਲਾ ਨਹੀਂ ਹੈਗਾ ਇਹਦਾ ਨਹਿਰ ਦਾ ਬੰਨ ਲਾਉਣੇ ਵਾਲਾ ਜੇ ਕੀ ਸਰਕਾਰ ਨੇ ਭੱਜੀ ਨੇ ਫਿਰਨਾ ਵੇ ਸਾਰਾ ਪ੍ਰਸ਼ਾਸਨ ਹੀ ਭੱਜਿਆ ਫਿਰੂਗਾ ਇਧਰ ਬਤੇਗੜ ਸਾਹਿਬ ਵਾਲੇ ਪ੍ਰਸ਼ਾਸਨ ਨੇ ਭੱਜ ਜਿੰਨੇ ਫਿਰਨਾ ਇਧਰ ਰੋਪੜ ਵਾਲੇ ਨੇ ਭੱਜੇ ਫਿਰਨਾ ਐਸ ਡੀ ਐਮ ਦੋਏ ਭੱਜੇ ਫਿਰਨਗੇ ਪਸੀ ਪਟਾਣਾ ਐਸ ਡੀ ਐਮ ਭੱਜਿਆ ਫਿਰੂਗਾ ਫਿਰ ਚਾਹੇ ਤਹਿਸੀਲਦਾਰ ਹੋਵੇ ਇਧਰ ਆਪਣਾ ਹੈਗਾ ਮਰੰਡੇ ਵਾਲਾ ਚਾਹੇ ਤਹਿਸੀਲਦਾਰ ਹੋਵੇ ਚਾਹੇ ਐਸ ਡੀ ਐਮ ਹੋਵੇ ਚਾਹੇ ਡਿਸੀ ਸਾਹਿਬ ਹੋਣ ਰੋਪੜਾਲੇ ਇਹ ਹਰ ਵਜੇ ਫਿਰਨਗੇ ਫਿਰ ਲੋਕਾਂ ਕੋਲ ਇਹ ਸਰ ਮੰਤਰੀ ਵੀ ਆਉਣਗੇ ਹਾਂਜੀ ਤੁਹਾਡੀ ਅਸੀਂ ਮਦਦ ਕਰਦੇ ਆ ਹੁਣ ਕੋਈ ਨਹੀਂ ਕਰ ਰਿਹਾ ਹੈਗਾ ਹੁਣ ਕੋਈ ਮੌਕਾ ਨਹੀਂ ਸਾਹਮ ਰਿਹਾ ਹੈਗਾ ਜਿਹੜਾ ਪਾਣੀ ਹੈ 5 ਫੁੱਟ ਮੈਂ ਪਹਿਲਾਂ ਵੀ ਕਿਹਾ ਖੜਾ ਜਾਊਗਾ ਤਵਾਹੀ ਮਚਾਉਂਦਾ ਜਾਊਗਾ ਇਹ ਇਹ ਪਾਣੀ ਹਰ ਹੀਲੇ ਨੇ ਨਹਿਰ ਨੇ ਟੁੱਟਣੀ ਟੁੱਟਣਾ ਕੋਈ ਬਚਾਉਣ ਵਾਲਾ ਨਹੀਂ ਇਹ ਨਾਲ ਇਹਨੂੰ ਰੋਕਿਆ ਹੁਣ ਬੇਨਤੀ ਹੱਥ ਬੰਨ੍ਹ ਕੇ ਸਾਡੀ ਇਹ ਭਾਈ ਇਸ ਨੂੰ ਪਾਣੀ ਨੂੰ ਸੰਭਲੋ ਇਹਦਾ ਕੋਈ ਹਿਲਾ ਕਰ ਦਿਓ ਇਹਦਾ ਪਾਣੀ ਦਾ ਜਿੱਕੜਾ ਮਰਜ਼ੀ ਕਰੋ ਸਾਨੂੰ ਨਹੀਂ ਪਤਾ ਇਹ ਸਰਕਾਰ ਨੇ ਕਰਨਾ ਇਹਦੇ ਬਾਰੇ ਸਾਨੂੰ ਨਹੀਂ ਪਤਾ ਕਿਵੇਂ ਕਰਨਾ ਸਰਕਾਰ ਨੇ ਇਹ ਸਰਕਾਰ ਦੀ ਜ਼ਿੰਮੇਵਾਰੀ ਆ ਖੈੜ ਦੀਆਂ ਗੰਦੀਆਂ ਇਹ ਕਲੋਨੀਆਂ ਨਾਲ ਉਹਦਾ ਗੰਦਾ ਪਾਣੀ ਆ ਇਹ ਸਰਕਾਰ ਬੰਦ ਕਰੇ ਇਹ ਪਾਣੀ ਨੂੰ ਕੱਢੇ ਕਿਸੇ ਨਾ ਕਿਸੇ ਤਰੀਕੇ ਨਾਲ ਜਿੱਧਰ ਨੂੰ ਮਰਜੀ ਕੱਢੇ ਤਾਂ ਸਾਡੇ ਜਿਹੜੇ ਪਿੰਡਾਂ ਪਿੰਡਾਂ ਦੇ ਪਿੰਡ ਤਾਂ ਬਚਣੇ ਆ ਹੁਣ ਤੁਸੀਂ ਹਿਸਾਬ ਲਾ ਲਓ ਪਹਿਲਾਂ ਮੈਂ ਤਾਜ਼ਾ 30 35 ਪਿੰਡ ਗਿਆ ਤਾਂ ਮੈਂ ਹੁਣ ਮੈਂ ਪਿੰਡ ਇਹ ਵੱਧ ਚੁੱਕੇ ਨਹੀਂ 5-7 ਮਿੰਟਾਂ ਦੇ ਇਧਰ ਹੀ ਵਧਦੇ ਜੌਣੇ ਆ ਤਕਰੀਬ ਨੇ 50 ਪਿੰਡਾਂ ਨੂੰ ਪਾਣੀ ਦੀ ਮਾਰ ਪੈਂਦੀ ਪੈਣੀ ਆ ਭਰਾਓ 50 ਪਿੰਡਾਂ ਨੂੰ 10 ਮਿੰਟ ਥੋੜੇ ਜਿਨੇ ਹੁੰਦੇ ਹੈਗੇ ਇਹ ਪਾਣੀ ਥੋੜਾ ਨਹੀਂ ਹੈਗਾ ਹੈਗਾ ਕਿੰਨੀ ਚੌੜੀ ਨਹਿਰ ਆ ਇੱਥੇ ਦੇਖ ਲਓ ਕਿੰਨੀ ਚੌੜੀ ਨਹਿਰ ਆ ਕਿੰਨੀ ਡੂੰਘੀ ਨਹਿਰ ਆ ਕਿੰਨੀ ਡੂੰਘੀ ਨਹਿਰ ਆ ਇਹਦਾ ਪਾਣੀ ਨੇ ਜਿਆਦਾ ਇਹ ਤਬਾਹੀ ਮਚਾਉਣੀ ਆ ਔਰ ਕਿਸਾਨਾਂ ਦੇ ਮਜ਼ਦੂਰਾਂ ਨੂੰ ਇਹ ਨਹੀਂ ਬਰਬਾਦ ਕਰਨਾ ਇਹ ਹੀ ਬੇਨਤੀ ਆ ਸਾਰਿਆਂ ਨੂੰ ਕੇ ਹੱਥ ਬੰਨ ਕੇ ਆਪਾਂ ਸਾਰੇ ਰਲ ਕੇ ਇਹਦੇ ਵਿਰੁੱਧ ਵੀ ਆਪਾਂ ਲੜਾਈ ਲੜੀਏ ਆਓ ਇਕੱਠੇ ਹੋ ਗਏ ਆਪਾਂ ਸਾਰੇ ਚੱਲੀਏ ਏਕਾ ਕਰੀਏ ਕਰ ਕਰ ਤੇ ਇੱਕ ਇੱਕ ਬੰਦਾ ਜ਼ਰੂਰ ਨਿਕਲਣਾ ਚਾਹੀਦਾ ਇਹ ਲੜਾਈ ਲੜਨੇ ਵਾਸਤੇ ਤਾਂ ਤੁਸੀਂ ਬਚਣਾ ਨਹੀਂ ਪਰ ਆਵੋ ਤੁਹਾਡਾ ਕੋਈ ਹੀਲਾ ਨਹੀਂ ਹੈਗਾ ਕਿਸੇ ਸਰਕਾਰ ਨੇ ਤੁਹਾਡੀ ਸਾਰ ਨਹੀਂ ਲੈਣੀ ਆਪਣਾ ਕਾਰਜ ਆਪਣੇ ਹੱਥੀਂ ਸਵਾਰੀ ਹੈ ਗੁਰੂ ਗ੍ਰੰਥ ਸਾਹਿਬ ਜੀ ਬਣ ਕੇ ਦਰਜਾ ਸਰਕਾਰਾਂ ਤੋਂ ਨਾ ਝਾਕ ਕਰੋ ਆਪਣੀ ਰਾਖੀ ਆਪ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ